Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਪੁਲਿਸ ਏਡੀਜੀਪੀ ਨੌਨਿਹਾਲ ਸਿੰਘ ਵਲੋ ਅੱਜ ਬਟਾਲਾ ਵਿਖੇ ਪੁਲਿਸ ਥਾਣਿਆਂ ਅਤੇ ਪੁਲਿਸ ਸੁਰੱਖਿਆ ਦਾ ਜਾਇਜ਼ਾ ਲਿਆ ਗਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਪਿਛਲੇ ਦਿਨਾਂ 'ਚ ਜੋ ਗ੍ਰੇਨੇਡ ਹਮਲੇ ਹੋਏ ਹਨ, ਉਹਨਾਂ ਦੇ ਮੱਦੇਨਜ਼ਰ ਹੀ ਪੁਲਿਸ ਥਾਣੇ ਦੀਆਂ ਸੁਰੱਖਿਆ ਲਈ ਜਿੱਥੇ ਲੋੜ ਸੀ ਉੱਥੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਉਹਨਾਂ ਦੇ ਚੱਲਦੇ ਹੀ ਕੰਧਾਂ ਉੱਚੀਆਂ ਹੋਈਆਂ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਪੁਲਿਸ ਪੂਰੀ ਤਰ੍ਹਾਂ ਨਾਲ ਪੰਜਾਬ ਦੀ ਸੁਰੱਖਿਆ ਲਈ ਅਤੇ ਹਰ ਚੈਲੰਜ ਲਈ ਪੂਰੀ ਤਰ੍ਹਾਂ ਤਿਆਰ ਹੈ ਅਤੇ ਉਹਨਾਂ ਦਾ ਮਕਸਦ ਇੱਥੇ ਆਉਣ ਦਾ ਇਹੀ ਸੀ ਕਿ ਜੋ ਪੁਲਿਸ ਜ਼ਿਲ੍ਹਿਆਂ 'ਚ ਨਵੇਂ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ, ਉਸ ਦਾ ਜਾਇਜ਼ਾ ਲਿਆ ਜਾਵੇ। ਉੱਥੇ ਹੀ ਐਸਐਸਪੀ ਬਟਾਲਾ ਸੋਹਿਲ ਕਾਸਿਮ ਮੀਰ ਦਾ ਕਹਿਣਾ ਸੀ ਕਿ ਉਹਨਾਂ ਦੀ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਪੈਟਰੋਲਿੰਗ ਵੀ ਵਧਾਈ ਜਾ ਰਹੀ ਹੈ ਤੇ ਨਾਈਟ ਡੋਮੀਨੇਸ਼ਨ ਅਤੇ ਉਸ ਦੇ ਨਾਲ ਹੀ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ 'ਚ ਬੀਐਸਐਫ ਨਾਲ ਮਿਲ ਕੇ ਨਾਕੇਬੰਦੀ ਕੀਤੀ ਜਾ ਰਹੀ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਾਡੇ ਜਿਹੜੇ Special D G Law and Order ਹੈਗੇ, ਉਹਨਾਂ ਦੀ ਇਹ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਪੰਜਾਬ ਦਾ ਸਰਹੱਦੀ ਇਲਾਕਾ ਹੈਗਾ, ਜਿਹੜੇ ਬਾਰਡਰ ਡਿਸਟ੍ਰਿਕਟਸ ਹੈ, ਇਹਨਾਂ ਦੇ ਵਿੱਚ ਜਿੰਨੇ ਵੀ ਗੌਰਮੈਂਟ ਇੰਸਟੀਟਿਊਸ਼ਨਸ ਹੈ, ਗੌਰਮੈਂਟ ਬਿਲਡਿੰਗਸ ਹੈ, ਪੁਲਿਸ ਅਦਾਰੇ ਹੈਗੇ, ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ। ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ, ਜਿਹਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ, ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ, ਜੋ ਬਿਲਡਿੰਗਸ ਹੈ, ਉਹਨਾਂ ਦੀ ਸਮੀਖਿਆ ਕਰੀਏ, ਉਸ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜੀਂਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ। ਅ, ਇਸ ਸੰਬੰਧ ਵਿੱਚ ਤਕਰੀਬਨ ਅ, ਦੋ ਕੁ ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ, ਉਹਨਾਂ ਨੂੰ ਵਿਜ਼ਿਟ ਕੀਤਾ, ਰਿਵਿਊ ਕੀਤਾ ਤੇ ਇੱਕ ਡਿਟੇਲ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ। ਅ, ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ, ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਸ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਇੰਪਰੂਵ ਕੀਤੇ ਹੈਗੇ ਆ। ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ। ਇਸੇ ਤਰੀਕੇ ਨਾਲ ਜੋ ਇਹਨਾਂ ਦੀ ਅ, ਤਿਆਰੀ ਹੈਗੀ ਹੈ ਆਉਣ ਵਾਲੇ ਅ, ਗਣਤੰਤਰ ਦਿਵਸ ਦੀ ਛੱਬੀ ਜਨਵਰੀ ਵਾਸਤੇ, ਉਹਦੀ ਸਮੀਖਿਆ ਕਰਨ ਆਇਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ। Thank you.
Sir, excuse me, ਤੁਸੀਂ ਕਿਹਾ ਗਿਆ।
ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ। ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ। ਫੋਰ ਐਗਜ਼ਾਮਪਲ, ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ 'ਚ ਗੱਡੀ ਮਾਰਦਾ ਹੈ, ਤਾਂ ਤੁਸੀਂ ਕੀ ਕਰਦੇ ਹੋ? ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ, ਤੁਸੀਂ ਅ, ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ ਹੋ। ਉਸੇ ਤਰੀਕੇ ਨਾਲ ਜਦ ਇੱਕ ਪਾਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ, ਉਹ ਇਹ ਆਇਆ ਸੀਗਾ ਕਿ ਕਈ ਥਾਵਾਂ ਤੇ ਅ, ਜਿਹੜੇ ਸੀ ਗ੍ਰਨੇਡ ਸੀ ਉਹ ਚੈੱਕ ਇਨ ਕੀਤੇ ਗਏ।
ਤੇ ਉਹਨੂੰ ਰੋਕਣ ਵਾਸਤੇ, ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ, ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ। ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ, ਉਹ ਸਮੇਂ ਅਨੁਸਾਰ ਢਲਦੇ ਰਹਿੰਦੇ।
ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ। ਜਿਹੜਾ B P R and D ਹੈ, ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਜਾਂ ਜਿਹੜੇ ਗੇਟਸ ਹੈ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ, this is already specified by B P R and D। ਤਾਂ ਉਸ ਅ, ਜਿਹੜਾ ਇੱਕ ਨੋਰਮ ਹੈ ਉਹਨਾਂ ਦਾ, ਉਹਦੇ ਮੁਤਾਬਿਕ ਸਾਡੀ ਦੀਵਾਰਾਂ ਨਹੀਂ ਸੀਗੀਆਂ, so we have not done anything new। ਇਹ ਆਲਰੇਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ।
ਸਰ, ਨਾਈਟ ਡੋਮੀਨੇਸ਼ਨਸ ਵੀ ਜਾਰੀ ਰਹਿਣਗੀਆਂ ਕੋਈ? ਨਾਈਟ ਡੋਮੀਨੇਸ਼ਨਸ ਕਾਫੀ ਦੇਰ ਤੋਂ ਰੁਕੀ ਹੋਈ।
ਨਹੀਂ, ਨਾਈਟ ਡੋਮੀਨੇਸ਼ਨ ਅਸੀਂ ਅ, ਕੀਤੀਆਂ start and in fact in run up to the twenty-sixth of January, ਤਾਂ ਹੁਣ ਅਸੀਂ ਜ਼ਿਆਦਾ ਮਤਲਬ ਸਾ- ਸਾਡੀ domination and patrolling and even ਅਸੀਂ ਫਲੈਗ ਮਾਰਚਸ ਹੁਣ ਕਰਾਂਗੇ। ਤਾਂ ਜਿਸ ਤਰ੍ਹਾਂ ਚੱਲਦਾ ਸੀਗਾ, ਉਹਨੂੰ ਇਨਫੈਕਟ ਅਸੀਂ ਹੋਰ ਔਗਮੈਂਟ ਕਰਕੇ ਉਹ ਸਾਰੀ ਐਕਸਰਸਾਈਜ਼ ਚੱਲਣਗੀਆਂ। ਅਸੀਂ ਬਟਾਲਾ ਪੁਲਿਸ ਦਾ ਆਫ ਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਅ, ਬਹੁਤ ਕੋਈ ਘੱਟ ਹੀ ਕੋਈ ਕੇਸ ਹੋਗਾ ਜਿਹੜਾ ਟਰੇਸ ਨਹੀਂ ਹੋਇਆ। ਕੁਝ ਇਨਸੀਡੈਂਟਸ ਹੋਏ, ਬਟ ਦੇ ਵਰ ਟਰੇਸ। ਤਾਂ ਇਹ ਜਿਹੜਾ ਇਹ ਵੀ ਸਾਡੀ ਪ੍ਰਾਇਓਰਿਟੀ ਹੈ। ਪਿੱਛੇ ਥੋੜਾ ਸਟਰੀਟ ਕ੍ਰਾਈਮ ਦਾ ਇਸ਼ੂ ਸੀਗਾ, ਸਨੈਚਿੰਗ, ਉਹਦੇ ਤੇ ਕਾਫੀ ਅਸੀਂ ਨਕੇਲ ਪਾਈ ਹੈ। ਬਟ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਤਾਂ ਸਾਡੀ ਟੀਮ ਬੜੀ ਮੁਸਤੈਦ ਹੈ, ਕਮਿਟਡ ਹੈ ਐਂਡ ਉਹਨੂੰ ਆਪਾਂ ਜ਼ਰੂਰ ਟਰੇਸ ਕਰਦੇ ਹੈ ਇਹਦੇ ਵਿੱਚ।